ਇਹ ਵੀ ਗੱਲ ਹੈ ਕਿ ਉਹ ਐਮ ਐਲ ਏ ਆ ਕੋਈ, ਉਹਦੀ ਉਹਦੀ ਵਾਈਫ ਦਾਖਲ ਹੈ। ਸ਼੍ਰੋਮਣੀ ਅਕਾਲੀ ਦਲ ਵਚਨਬੱਧ ਹੈ ਪੰਜਾਬੀਆਂ ਨਾਲ, ਪੰਜਾਬ ਨਾਲ, ਪੰਜਾਬ ਦੇ ਖਾਸ ਕਰਕੇ ਪਰਿਵਾਰਾਂ ਵਾਲੇ ਬੀਬੀਆਂ ਨਾਲ, ਬੱਚਿਆਂ ਨਾਲ। ਜੇ ਕਿਤੇ ਵੀ ਮਨੁੱਖੀ ਅਧਿਕਾਰਾਂ ਦਾ ਉਲੰਘਣ ਹੁੰਦਾ ਤਾਂ ਅਕਾਲੀ ਦਲ ਡਟ ਕੇ ਖੜਦਾ ਰਿਹਾ, ਡਟ ਕੇ ਖੜਦਾ ਰਹੂਗਾ, ਕਿਉਂਕਿ ਗੁਰੂ ਸਿਧਾਂਤ 'ਚੋਂ ਪੈਦਾ ਹੋਈ ਪਾਰਟੀ ਹੈ। ਆਪਾਂ ਇਸ ਧਰਤੀ ਤੇ ਜਿੱਥੇ ਖੜੇ ਗੱਲ ਕਰ ਰਹੇ ਹਾਂ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਤੇ ਗੁਰੂ ਸਾਹਿਬ ਨੇ ਵੀ ਜੋ ਕੁਰਬਾਨੀ ਕੀਤੀ ਸੀ ਤਾਂ ਉਹਨਾਂ ਨੇ ਇੱਕ ਫਿਰਕੇ ਲਈ ਨਹੀਂ ਕੀਤੀ ਸੀ, ਉਹਨੇ ਮਨੁੱਖਤਾ ਦੇ ਜ਼ਬਰ ਜ਼ੁਲਮ ਦੇ ਖਿਲਾਫ ਤੇ ਇਨਸਾਨ ਦੇ ਹੱਕ 'ਚ ਗੁਰੂ ਸਾਹਿਬ ਨੇ ਕੁਰਬਾਨੀ ਕੀਤੀ। ਉਹ ਪਟਿਆਲੇ ਠਹਿਰ ਕੇ ਵੀ ਗਏ ਜੋ ਦਿੱਲੀ ਸ਼ਹੀਦ ਦਿੱਤਾ ਸੀ ਜਾ ਕੇ। ਅਸੀਂ ਉਸ ਪਾਰਟੀ ਦੇ ਨੁਮਾਇੰਦੇ ਹਾਂ ਜਾਂ ਵਰਕਰ ਹਾਂ, ਸਿਪਾਹੀ ਹਾਂ, ਜਿਹੜਾ ਗਊ ਗਰੀਬ ਦੀ ਲਈ ਹੱਕ ਲਈ ਡਟ ਕੇ ਖੜਦਾ। ਭਾਵੇਂ ਕਿ ਚਲੋ ਸਿਆਸੀ ਤੌਰ ਤੇ ਜੋ ਐਮ ਐਲ ਏ ਸਾਹਿਬ ਨੇ ਉਹਨਾਂ ਨੇ ਕੋਈ ਪੁਰਾਣੇ ਕੋਈ ਬਾਹਲੇ ਵਧੀਆ ਕੰਮ ਨਹੀਂ ਸੀ ਕੀਤੇ ਉਹਨਾਂ ਨੇ, ਜੇ ਮੈਂ ਪੋਲੀਟੀਕਲ ਤੌਰ ਤੇ ਗੱਲ ਕਰਾਂ, ਪਰ ਸ਼੍ਰੋਮਣੀ ਅਕਾਲੀ ਦਲ ਦੇ ਦੀ ਇੱਕ ਵਿਚਾਰਧਾਰਾ ਹੈ, ਫਰਾਕ ਦਿਲ ਜਥੇਬੰਦੀ ਹੈ। ਸਾਡੇ ਦਿਹਾਤੀ ਪ੍ਰਧਾਨ ਜੀ ਨੇ ਕਾਲ ਦਿੱਤੀ, ਬਾਊ ਕਬੀਰਦਾਸ ਜੀ, ਸਾਰੇ ਸਾਡੇ ਹਲਕਾ 'ਚ ਅੱਜ ਪਹੁੰਚੇ ਨੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਜਦ ਵੀ ਪੰਜਾਬ 'ਚ ਕੋਈ ਧੱਕਾ ਹੋਊਗਾ, ਹੁਣ ਪਟਿਆਲੇ 'ਚ ਜਿਹੜਾ ਵੀ ਜੋ ਨਰਸਾਂ ਦਾ ਐਜੀਟੇਸ਼ਨ ਚੱਲ ਰਿਹਾ ਹੈ, ਯੂਨਾਈਟਿਡ ਐਸੋਸੀਏਸ਼ਨ ਨਰਸਿੰਗ ਜਿਹੜਾ ਪੰਜਾਬ ਹੈ, ਉਹਦੇ ਵਿੱਚ ਵੀ ਮਨੁੱਖਾ ਅਧਿਕਾਰਾਂ ਦਾ ਕਤਲ ਹੋ ਰਿਹਾ, ਉਹਨਾਂ ਦਾ ਗ੍ਰੇਡ ਬਹਾਲ ਨਹੀਂ ਹੋ ਰਿਹਾ, ਉੱਥੇ ਅਕਾਲੀ ਦਲ ਡਟ ਕੇ ਲੜਾਈ ਲੜ ਰਿਹਾ। ਕੱਲ੍ਹ ਪੰਜਾਬ ਦੇ ਮੈਡੀਕਲ ਰਿਪਰੈਜ਼ੈਂਟੇਟਿਵਸ ਦਾ ਬਹੁਤ ਵੱਡਾ ਇੱਥੇ ਇੱਕ ਕੈਡੀਲਾ ਕੰਪਨੀ ਖਿਲਾਫ ਵੀ ਇੱਕ ਜਲੂਸ ਨਿਕਲਿਆ ਤੇ ਪੁਤਲੇ ਫੂਕੇ ਗਏ ਨੇ, ਤਾਂ ਸ਼੍ਰੋਮਣੀ ਅਕਾਲੀ ਦਲ ਡਟ ਕੇ ਉੱਥੇ ਵੀ ਖੜਾ ਸੀ। ਤਾਂ ਮੈਂ ਬੇਨਤੀ ਕਰਦਾ ਵਿਅਕਤੀ ਵਿਸ਼ੇਸ਼ ਲਈ ਨਹੀਂ, ਸ਼੍ਰੋਮਣੀ ਅਕਾਲੀ ਦਲ ਪੰਜਾਬ ਲਈ, ਪੰਜਾਬੀਆਂ ਲਈ, ਮਨੁੱਖੀ ਅਧਿਕਾਰਾਂ ਲਈ, ਕਿਉਂਕਿ ਭਾਈ ਕਨ੍ਹਈਆ ਜੀ ਨੇ ਜਦੋਂ ਜਲ ਪਿਲਾਇਆ ਸੀ ਉਹਨੇ ਮੁਗਲ ਫੌਜਾਂ ਨੂੰ ਪਿਲਾ ਦਿੱਤਾ ਸੀ। ਇਹ ਉਸ ਵਿਚਾਰਧਾਰਾ ਨਿਕਲੀ ਹੋਈ ਪਾਰਟੀ ਹੈ ਤੇ ਗਊ ਤੇ ਗਰੀਬ ਦੀ ਲੜਾਈ ਲੜੂਗੀ। ਜੇ ਮੈਂ ਹੁਣ ਕੇ ਏਡੀ ਸਾਹਿਬ ਸੀ ਸ਼ਾਇਦ ਮੈਨੂੰ ਲੱਗਦਾ, ਪਰ ਐਸਡੀਐਮ ਸਾਹਿਬ ਸੀਗੇ, ਮੇਰਾ ਕਦੇ ਤਾਲੁਕ ਨਹੀਂ ਹੋਇਆ। ਮੈਂ ਕਹਿ ਕੇ ਆਇਆ ਕਿ ਜੇ ਤੁਸੀਂ ਉਸ ਪਰਿਵਾਰ ਨੂੰ ਐਮ ਐਲ ਏ ਦੀ ਪਤਨੀ ਨਾਲ ਭਾਵੇਂ ਕਿਸੇ ਦੀ ਵੀ ਹੋਵੇ ਜੇ ਧੱਕਾ ਕਰੋਗੇ ਤਾਂ ਸ਼੍ਰੋਮਣੀ ਅਕਾਲੀ ਦਲ, ਮੈਂ ਵੀ ਨਹੀਂ ਕਿਹਾ ਵੀ ਅਸੀਂ ਮੰਗ ਪੱਤਰ ਦੇ ਕੇ ਚੱਲੇ ਹਾਂ, ਚੇਤਾਵਨੀ ਹੈ ਇੱਥੇ ਖੜ੍ਹ ਕੇ ਦਫ਼ਤਰ ਦੇ ਮੂਹਰੇ ਕਿ ਵੱਡਾ ਮੋਰਚਾ ਕੱਢਾਂਗੇ, ਪਰਿਵਾਰ ਦੀ ਢਾਲ ਬਣ ਕੇ ਖੜਾਂਗੇ ਜਦ ਤੱਕ ਹਰਮੀਤ ਬੇਲ ਕਰਾ ਕੇ ਜਾਂ ਕਿਤੋਂ ਆਪਣਾ ਗੁਨਾਹ ਬਖਸ਼ਾ ਕੇ ਵਾਪਸ ਨਹੀਂ ਆਉਂਦਾ, ਉਦ ਤੱਕ ਅਸੀਂ ਪਰਿਵਾਰ ਦੀ ਪ੍ਰੋਟੈਕਸ਼ਨ ਕਰਾਂਗੇ। ਸ਼੍ਰੋਮਣੀ ਅਕਾਲੀ ਦਲ ਵਚਨਬੱਧ।
ਹਸਪੀਟਲ ਵਿੱਚ ਮਿਲਣ ਵੀ ਨਹੀਂ ਜਾਣ ਦਿੱਤਾ ਯਾਰ ਜੇ ਕੋਈ ਵੀ ਜਾ ਰਿਹਾ ਹੈਗਾ, ਡਰ ਕਿਸ ਚੀਜ਼ ਦਾ ਜੀ ਉਹਨਾਂ ਨੂੰ?
ਉਹ ਤੁਸੀਂ ਸਾਨੂੰ ਕੀ ਦੱਸ ਦਿਓ, ਅਸੀਂ ਤਾਂ ਆਪ ਹਾਊਸ ਅਰੈਸਟ ਹੁੰਦੇ ਰਹੇ ਹਾਂ। ਜਦੋਂ ਅਸੀਂ ਕਿਤੇ ਪਾਰਟੀ ਦੇ ਪ੍ਰੋਗਰਾਮ 'ਤੇ ਜਾਂਦੇ ਹਾਂ ਤਾਂ ਸਾਡੇ ਘਰਾਂ ਤਾਂ ਵੀਹ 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 ਪੁਲਿਸ ਵਾਲੇ ਲਾ ਦਿੰਦੇ ਨੇ। ਚਲੋ ਅਸੀਂ ਫੇਰ ਵੀ ਚਲੋ ਨਿਰਧੜਕ ਬੰਦੇ ਹਾਂ, ਸ਼੍ਰੋਮਣੀ ਅਕਾਲੀ ਦਲ ਦੀ ਕੁੜਤੀ ਲੈ ਕੇ ਪੈਦਾ ਹੋਏ ਤਾਂ ਤਾਕੇ ਤੁਕੇ ਕੰਧਾਂ ਕੁੰਧਾਂ ਟੱਪ ਕੇ ਲੰਘ ਜਾਂਦੇ, ਪਹੁੰਚ ਜਾਈਦਾ। ਪਰ ਉਹ ਪਰਿਵਾਰ ਹੈ, ਬੀਬੀ ਹੈ ਜਿਹਦਾ ਪਤੀ ਪਤਾ ਨਹੀਂ ਇਹ ਤਾਂ ਕੋਰਟ ਨੇ ਦੱਸਣਾ ਜਾ ਕੇ ਗੁਨਾਹ ਕੀ ਸੀ ਉਹਦਾ, ਪਰ ਪਰਿਵਾਰ ਦਾ ਪਰਿਵਾਰ ਹੁੰਦਾ ਨਾ। ਅੱਜ ਤੁਸੀਂ ਕਹਿੰਦੇ ਮਿਲਣ ਨਹੀਂ ਦਿੱਤਾ ਜਾ ਰਿਹਾ ਤੇ ਇਹ ਤੋਂ ਵੱਡੀ ਲੋਕਤੰਤਰ ਦੀ ਹੱਤਿਆ, ਲੋਕਤੰਤਰ ਦਾ ਕਤਲ ਹੈ। ਤੇ ਨਾਅਰੇ ਲਾਏ ਨੌਜਵਾਨਾਂ ਨੇ, ਸਾਡੇ ਗੁਰਤੇਜ ਕੌਲ ਜੀ ਨੇ ਨਾਅਰਾ ਲਾਇਆ, ਬਹੁਤ ਵਧੀਆ ਕੀਤਾ, ਲੋਕਤੰਤਰ ਦਾ ਕਤਲ ਬੰਦ ਕਰੋ, ਧੱਕੇਸ਼ਾਹੀ ਬੰਦ ਕਰੋ ਤੇ ਬੀਬੀਆਂ ਦਾ ਸਨਮਾਨ ਬਹਾਲ ਕਰੋ।
ਲੱਗਦਾ ਨਹੀਂ ਹੈ ਜਿਹੜਾ ਉਹਨਾਂ ਨੇ ਕਿਹਾ ਸੀਗਾ ਕਿ ਸ਼ਾਮ ਦਾਮ ਦੰਡ ਭੇਦ ਵਾਲਾ ਕੰਮ, ਉਹ ਸ਼ੁਰੂਆਤ ਸ਼ੁਰੂ ਹੋ ਚੁੱਕੀ ਹੈ, ਮਤਲਬ ਇਸ ਚੀਜ਼ ਪਾਈ ਕਹਿ ਸਕਦੇ ਹਾਂ।
ਨਹੀਂ ਦੇਖੋ, ਗੱਲ ਇਹ ਹੈ ਵੀ ਅੱਜ ਸਭ ਤੋਂ ਵੱਡੀ ਗੱਲ ਹੈ ਕਿ ਤੁਸੀਂ ਇਹ ਗੱਲ ਆਪਾਂ ਕਿਤੇ ਗੱਲ ਅੱਖੋਂ ਪਰੋਖੇ ਨਾ ਕਰ ਦਈਏ ਕਿ ਆਪਾਂ ਇੱਕ ਐਮ ਐਲ ਏ ਦੇ ਪਰਿਵਾਰ ਦੇ ਹੱਕ 'ਚ ਡਟ ਕੇ ਤੇ ਉਹਨਾਂ ਗੁਨਾਹ ਗੁਨਾਹ ਛੱਡ ਦਈਏ। ਅੱਜ ਦੇਸ਼ ਦੇ ਜੀ ਐਸ ਟੀ ਬਹਾਲ ਕੀਤੀ ਤੇ ਮੋਦੀ ਸਾਹਿਬ ਦੀ ਇੱਕ ਨਾਅਰਾ ਚੱਲ ਰਿਹਾ ਕਿ ਅੱਠ ਸਾਲ ਲੂਟ ਅਬ ਛੂਟ।
ਪਰਿਵਾਰ ਦੀ ਅਸੀਂ ਲਈ ਆਏ ਹਾਂ, ਪਰ ਇਹਦਾ ਮਤਲਬ ਇਹ ਨਹੀਂ ਵੀ ਇਹਨਾਂ ਦੇ, ਇਹਦਾ ਮਤਲਬ ਕਿ ਜਿਹੜੇ ਚਾਰ ਸਾਲ ਉਰੇ ਜਿਹੜੇ ਪੰਜਾਬ ਦੇ ਵਿਧਾਨ ਸਭਾ ਦੇ ਬਾਨਵੇਂ ਐਮ ਐਲ ਏ ਸੀਗੇ, ਅੱਜ ਸਰਕਾਰ ਦੇ ਉਲਟ ਬੋਲਣ ਲੱਗੇ ਤਾਂ ਕਿ ਉਹ ਸੁਰਖਰੂ ਹੋ ਜਾਣਗੇ ਆਪਣੇ ਗਾਹਾਂ ਤੋਂ। ਤੁਸੀਂ ਜੇ ਸਰਕਾਰ ਇੰਨੀ ਮਾੜੀ ਹੈ, ਦਿੱਲੀ ਦੇ ਕੰਟਰੋਲ 'ਚ ਚੱਲਦੀ ਸੀ, ਤਾਂ ਤੁਸੀਂ ਤਾਂ ਤਿੰਨ ਸਾਲਾਂ ਦੇ ਭਾਗੀਦਾਰ ਰਹੇ ਹੋ, ਗੁਨਾਹਗਾਰ ਤੁਸੀਂ ਬਰਾਬਰ ਹੋ। ਅਸੀਂ ਸਿਰਫ ਮਨੁੱਖੀ ਅਧਿਕਾਰ ਲਈ, ਪਰਿਵਾਰ ਲਈ, ਹੋਰ ਕਿਸੇ ਲਈ ਨਹੀਂ ਆਏ ਹਾਂ। ਸਾਮ ਦਾਮ ਦੰਡ ਭੇਦ ਉਹਨਾਂ ਨੂੰ ਮੁਬਾਰਕ ਹੈ। ਸ਼੍ਰੋਮਣੀ ਅਕਾਲੀ ਦਲ ਤਾਂ ਸਿਰਫ ਸੇਵਾ ਲਈ ਹੈ। ਜੇ ਸੱਤਾ 'ਚ ਹੁੰਦੇ ਸੇਵਾ ਕਰਦੀ ਹੈ, ਬਾਹਰ ਹੁੰਦੀ ਤਾਂ ਕੇਂਦਰ ਨਾਲ ਟੱਕਰ ਲੈਂਦੇ, ਸੂਬਾ ਸਰਕਾਰ ਦੇ ਗੋਡੇ ਲਵਾਉਂਦੇ, ਲੈਂਡ ਪੂਲਿੰਗ ਪਾਲਿਸੀਆਂ ਵਾਪਸ ਕਰਾਉਂਦੇ।